ਪੇਧਨ ਸਕੂਲ ਤੋਂ ਬੱਚਾ ਮਨਵੀਰ ਹੈ, ਮਨਵੀਰ ਸਿੰਘ ਪੇਧਨ ਸਕੂਲ ਤੋਂ। ਪਰਾਲੀ ਨਾ ਸਾੜਨ ਦਾ ਭਾਸ਼ਣ ਵਿਸ਼ਾ ਇਸ ਬੱਚੇ ਦਾ, ਪਰਾਲੀ। ਇਸ ਤੇ ਇਸ ਬੱਚੇ ਨੇ ਭਾਸ਼ਣ ਹੈ ਦੇਣਾ ਆਪਣਾ, ਬੱਚਾ ਪੇਧਨ ਤੋਂ ਮਨਵੀਰ ਸਿੰਘ।
ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮਨਵੀਰ ਸਿੰਘ, ਸਰਕਾਰੀ ਪ੍ਰਾਇਮਰੀ ਸਕੂਲ ਪੇਧਨ, ਬਲਾਕ ਭਾਦਸੋਂ ਦੋ, ਜ਼ਿਲ੍ਹਾ ਪਟਿਆਲੇ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਮਾਮਲੇ ਤੇ ਗੱਲ ਕਰਨਾ ਚਾਹੁੰਦਾ ਹਾਂ। ਮਾਮਲਾ ਹੈ ਪਰਾਲੀ ਸਾੜਨਾ। ਜਦੋਂ ਜੀਰੀ ਦੀ ਫਸਲ ਦੀ ਕਟਾਈ ਮੁੱਕਦੀ ਹੈ ਤਾਂ ਖੇਤਾਂ ਵਿੱਚ ਬਹੁਤ ਸਾਰੀ ਪਰਾਲੀ ਰਹਿ ਜਾਂਦੀ ਹੈ। ਕਿਸਾਨਾਂ ਕੋਲ ਸਮਾਂ ਘੱਟ ਹੀ ਹੁੰਦਾ ਹੈ ਅਤੇ ਉਹ ਅਗਲੀ ਫਿਸਲ ਫਸਲ ਬੀਜਣੀ ਵੀ ਹੁੰਦੀ ਹੈ। ਇਸ ਲਈ ਉਹ ਮਜਬੂਰੀ ਵਿੱਚ ਪਰਾਲੀ ਨੂੰ ਅੱਗ ਲਾ ਦਿੰਦੇ ਹਨ। ਪਰ ਦੋਸਤੋ, ਜਦੋਂ ਪਰਾਲੀ ਸੜਦੀ ਹੈ ਤਾਂ ਹਵਾ ਵਿੱਚ ਕਾਲਾ ਧੂੰਆਂ ਫੈਲ ਜਾਂਦਾ ਹੈ। ਉਹ ਧੂੰਆਂ ਸਾਡੇ ਲਈ ਜ਼ਹਿਰ ਵਰਗਾ ਹੁੰਦਾ ਹੈ। ਇਸ ਨਾਲ ਸਾਨੂੰ ਖੰਘ, ਦਮਾ ਅਤੇ ਸਾਹ ਲੈਣ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਪੰਛੀ ਜਾਨਵਰ ਵੀ ਪਰੇਸ਼ਾਨ ਹੁੰਦੇ ਹਨ। ਕਈ ਵਾਰ ਇਹ ਧੂੰਆਂ ਐਕਸੀਡੈਂਟ ਦਾ ਕਾਰਨ ਵੀ ਬਣ ਜਾਂਦਾ ਹੈ। ਹੋਰ ਤਾਂ ਹੋਰ, ਇਹ ਧਰਤੀ ਦੀ ਉਪਜਾਊ ਸ਼ਕਤੀ ਨੂੰ ਵੀ ਘਟਾਉਂਦਾ ਹੈ। ਅਸੀਂ ਕਿਸਾਨਾਂ ਨੂੰ ਦੋਸ਼ ਵੀ ਨਹੀਂ ਦੇ ਸਕਦੇ, ਕਿਉਂਕਿ ਉਹ ਸਾਡੇ ਅੰਨਦਾਤਾ ਹਨ। ਪਰ ਕਿਸਾਨ ਪਰਾਲੀ ਦੀ ਵਰਤੋਂ ਖਾਦ, ਪਸ਼ੂਆਂ ਦਾ ਚਾਰਾ, ਬਿਜਲੀ ਅਤੇ ਕਾਗਜ਼ ਬਣਾਉਣ ਵਿੱਚ ਵਰਤ ਸਕਦੇ ਹਨ। ਅੱਜ ਕੱਲ੍ਹ ਕਈ ਕਿਸਾਨ ਅਜਿਹਾ ਕਰਨ ਲੱਗ ਪਏ ਹਨ ਜੋ ਕਿ ਵਧਾਈ ਦੇ ਪਾਤਰ ਹਨ। ਜੇਕਰ ਅਸੀਂ ਇਹ ਸਭ ਤਰੀਕੇ ਅਪਣਾਵਾਂਗੇ ਤਾਂ ਸਾਡੀ ਹਵਾ ਸਾਫ਼ ਰਹੇਗੀ, ਧਰਤੀ ਹਰੀ ਭਰੀ ਰਹੇਗੀ ਅਤੇ ਸਾਡੇ ਕਿਸਾਨਾਂ ਦਾ ਸੋਭਾ ਹੋਰ ਵਧੇਗਾ।
ਬੜਾ ਵਧੀਆ ਸੁਨੇਹਾ ਪੇਧਨ ਸਕੂਲ ਦੇ ਬੱਚੇ ਮਨਵੀਰ ਵੱਲੋਂ ਦਿੱਤਾ ਗਿਆ ਹੈ, ਪਰਾਲੀ ਨਾ ਸਾੜ ਕੇ ਵਾਤਾਵਰਣ ਨੂੰ ਬਚਾਉਣ ਦਾ। ਇਸ ਦੇ ਨਾਲ ਹੀ ਸਾਡੇ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਗਿੱਧਾ। ਰਾਜਪੁਰਾ ਸਕੂਲ ਦੀਆਂ ਬੱਚੀਆਂ ਆਪਣੇ ਸਾਹਮਣੇ ਗਿੱਧਾ ਲੈ ਕੇ ਆ ਰਹੀਆਂ ਨੇ।